ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਾ ਸਵਾਗਤ ਕਰਦਾ। ਦੋਸਤੋ, ਅੱਜ ਗੁਰਦਾਸਪੁਰ ਵਾਸੀਆਂ ਨੂੰ ਇੱਕ ਬਹੁਤ ਵੱਡਾ ਤੋਹਫ਼ਾ ਮਿਲਣ ਜਾ ਰਿਹਾ ਹੈ, ਕਿਉਂਕਿ ਹੁਣ ਤੁਹਾਡੇ ਗੁਰਦਾਸਪੁਰ ਸ਼ਹਿਰ ਵਿਖੇ ਜਿਹੜਾ ਫਰੈਂਚਾਈਜ਼ ਹੈ ਵੀਰ ਜੀ ਮਲਾਈ ਚਾਂਪ ਵਾਲੇ ਦੀ ਜਿਹੜੀ ਹੈ ਓਪਨਿੰਗ ਹੋ ਚੁੱਕੀ ਹੈ। ਔਰ ਇਹ ਜਿਹੜੀ ਓਪਨਿੰਗ ਹੈਗੀ ਹੈ ਪੁਲਿਸ ਲਾਈਨ ਰੋਡ ਜਿਹੜਾ ਹੈ ਸ਼੍ਰੀ ਰਾਧੇ ਦੇ ਬਿਲਕੁਲ ਸਾਹਮਣੇ ਹੈ। ਔਰ ਇੱਥੇ ਤੁਹਾਨੂੰ ਹਰ ਪ੍ਰਕਾਰ ਦੀ ਜਿਹੜੀ ਹੈ ਵੈਰਾਈਟੀ ਜਿਹੜੀ ਹੈ ਉਹ ਮਿਲੇਗੀ, ਚਾਹੇ ਇੰਡੀਅਨ ਚ ਹੋਏ, ਚਾਹੇ ਜਿਹੜਾ ਹੈ ਵੈਜ, ਹਰ ਤਰ੍ਹਾਂ ਦੀ ਆਈਟਮ ਮਿਲੇਗੀ। ਇੱਥੇ ਤੁਹਾਨੂੰ ਗੱਲ ਕਰੀਏ ਤਾਂ ਮਲਾਈ ਚਾਂਪ ਦੀ ਹਰ ਵੈਰਾਈਟੀ, ਚਾਹੇ ਮਸਾਲਾ ਹੈ, ਚਾਹੇ ਦੂਸਰੀ ਹੈ, ਹੋਰ ਵੀ ਤਰ੍ਹਾਂ ਦੀ। ਔਰ ਇੱਥੇ ਮੋਜੀਟੋ, ਉਸ ਤੋਂ ਬਾਅਦ ਸ਼ੇਕਸ, ਉਸ ਤੋਂ ਬਾਅਦ ਚਾਈਨੀਜ਼ ਆਈਟਮ, ਬਿਰਿਆਨੀ ਔਰ ਹੋਰ ਵੀ ਤਰ੍ਹਾਂ ਦੀ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਅਵੇਲੇਬਲ ਹੈ। ਇਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੇ ਬ੍ਰੇਕਫਾਸਟ, ਲੰਚ, ਡਿਨਰ ਦਾ ਵੀ ਖਾਸ ਪ੍ਰਬੰਧ ਹੈ ਔਰ ਰੁਮਾਲੀ ਰੋਟੀ, ਬਟਰ ਰੋਟੀ, ਹਰ ਤਰ੍ਹਾਂ ਦਾ ਜਿਹੜਾ ਸਵਾਦ ਤੁਹਾਨੂੰ ਇੱਥੇ ਮਿਲੇਗਾ। ਔਰ ਦੱਸ ਦਈਏ ਕਿ ਤੁਹਾਨੂੰ ਇੱਥੇ ਬਿਲਕੁਲ ਸਵਾਦ ਘਰ ਜਿਹਾ ਮਿਲੇਗਾ। ਇਹ ਇੱਕ ਫਰੈਂਚਾਈਜ਼ ਹੈ। ਇੱਥੋਂ ਜਿਹੜੇ ਓਨਰ ਹੈ ਗੌਰਵ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਇਸ ਦੇ ਨਾਲ ਨਾਲ ਜਿਹੜੇ ਇੱਥੋਂ ਦੇ ਹੈੱਡ ਸ਼ੈਫ ਹੈ ਅਮਨਦੀਪ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵਕਤ ਅਮਨਦੀਪ ਜੀ ਮੌਜੂਦ ਨੇ, ਜੋ ਕਿ ਇੱਥੋਂ ਦੇ ਹੈੱਡ ਸ਼ੈਫ ਨੇ। ਜੀ ਸਰ, ਬਹੁਤ ਬਹੁਤ ਮੁਬਾਰਕਾਂ ਪਹਿਲਾਂ।
ਹਾਂਜੀ।
ਸਰ, ਗੁਰਦਾਸਪੁਰ ਵਾਸੀਆਂ ਨੂੰ ਤੋਹਫ਼ਾ ਦੇ ਰਹੇ ਹੋ।
ਹਾਂਜੀ, ਹਾਂਜੀ।
ਤੇ ਕਿਸ ਤਰ੍ਹਾਂ ਦੀ ਤੁਹਾਡੇ ਕੋਲ ਚੀਜ਼ਾਂ ਜਿਹੜੀਆਂ ਅਵੇਲੇਬਲ ਹੈ ਔਰ ਕੀ ਕੀ ਪ੍ਰਾਈਸ ਰਹਿਣਗੇ?
ਤੇ ਸਾਡੇ ਕੋਲ ਐਕਚੁਅਲੀ ਪਹਿਲੇ ਤਾਂ ਨੌਨ ਵੈਜ ਦੀ ਆਈਟਮਾਂ ਜਿਹੜੇ ਵੈਜ ਸਵਾਦ ਦੇਣੇ। ਜੀ। ਸਾਡੇ ਕੋਲ ਐਸੇ ਨੌਨ ਵੈਜ, ਨਾਮ ਤੇ ਨੌਨ ਵੈਜ ਵਾਲੇ ਨੇ, ਲੇਕਿਨ ਟੇਸਟ ਸਾਰਾ ਤੁਹਾਨੂੰ ਵੈਜ ਚ ਮਿਲੇਗਾ। ਅਸੀਂ ਨੌਨ ਵੈਜ ਵਾਲਾ ਸਵਾਦ ਵੈਜ ਵਿੱਚ ਦਿੰਦੇ ਹਾਂ ਤੁਹਾਨੂੰ।
ਸਰ, ਇਹ ਬਿਲਕੁਲ ਅਲੱਗ ਤਰ੍ਹਾਂ ਦਾ ਤੁਸੀਂ ਦੇ ਰਹੇ ਹੋ।
ਬਿਲਕੁਲ, ਬਿਲਕੁਲ।
ਹਾਂਜੀ ਜੀ।
ਬਿਲਕੁਲ, ਬਿਲਕੁਲ। ਜਿਵੇਂ ਮਟਨ ਕਬਾਬ ਤੁਸੀਂ ਕਹਿ ਰਹੇ ਹੋ ਨਾ, ਮਟਨ ਲਿਖਿਆ, ਚਿਕਨ ਲਿਖਿਆ ਹੈ, ਸਾਰਾ ਵੈਜ ਹੀ ਹੈ। ਹੈ ਸਾਰਾ ਵੈਜ ਹੀ, ਲੇਕਿਨ ਤੇ ਤੁਹਾਨੂੰ ਇਸ ਨੌਨ ਵੈਜ ਸਵਾਦ ਵੈਜ ਵੀ ਦੇਵਾਂਗੇ ਤੁਹਾਨੂੰ ਅਸੀਂ।
ਸਰ, ਪੂਰੇ ਆਲ ਇੰਡੀਆ 'ਚ ਕਿੰਨੀਆਂ ਕੁ ਤੁਹਾਡੀਆਂ?
ਸਾਡੀ 220 ਬ੍ਰਾਂਚਾਂ ਹੋ ਗਈਆਂ ਨੇ ਆਲ ਪੈਨ ਇੰਡੀਆ 'ਚ।
ਤੇ ਗੁਰਦਾਸਪੁਰ ਦੀ ਇਕੱਲੀ?
ਗੁਰਦਾਸਪੁਰ 'ਚ ਪਹਿਲੀ ਹੈ ਸਾਡੀ, ਹੁਸ਼ਿਆਰਪੁਰ ਹੋ ਗਈ, ਜਲੰਧਰ ਹੋ ਗਈ, ਪਠਾਨਕੋਟ ਹੋ ਗਈ, ਅੰਮ੍ਰਿਤਸਰ ਹੋ ਗਈ, ਲੁਧਿਆਣਾ ਹੋ ਗਈ, ਤਰਨਤਾਰਨ ਤੇ ਕਾਫੀ ਬ੍ਰਾਂਚ ਸਾਡੇ ਪੰਜਾਬ 'ਚ ਹੈਗੀਆਂ ਨੇ। ਮਤਲਬ ਗੁਰਦਾਸਪੁਰ, ਜੰਮੂ, ਗੁਰਦਾਸਪੁਰ ਪਹਿਲੀ ਬ੍ਰਾਂਚ ਖੋਲੀ ਹੈ ਅਸੀਂ।
ਮਤਲਬ ਕਿ ਹੁਣ ਸਾਨੂੰ ਗੁਰਦਾਸਪੁਰ ਤੋਂ ਬਾਹਰ ਕਿਤੇ ਜਾਣ ਦੀ ਲੋੜ ਨਹੀਂ ਹੈ?
ਤੁਹਾਨੂੰ ਲੋੜ ਨਹੀਂ ਪਏਗੀ ਤੁਹਾਨੂੰ।
ਇੱਥੇ ਮਿਲੇਗਾ।
ਜ਼ਰੂਰ, ਜ਼ਰੂਰ।
ਸਰ, ਕਿਹੜੀ ਕਿਹੜੀ ਆਈਟਮਾਂ ਹੈ, ਉਹਦੇ ਬਾਰੇ ਵੀ ਦੱਸ ਦਿਓ।
ਸਾਡੇ ਕੋਲ ਸਭ ਕੁਝ ਹੈ। ਸਨੈਕਸ ਤੰਦੂਰੀ ਆਈਟਮਾਂ ਹੈਗੀਆਂ ਨੇ, ਮੇਨ ਕੋਰਸ ਹੈ, ਫਰਾਈਡ ਆਈਟਮ ਹੈਗੀਆਂ ਨੇ, ਮੋਜੀਟੋ ਹੈ, ਸ਼ੇਕਸ ਹੈ, ਚਾਈਨੀਜ਼, ਸਭ ਕੁਝ ਅਵੇਲੇਬਲ ਹੈਗਾ ਸਾਡੇ ਕੋਲ ਭਾਜੀ।
ਸਰ, ਪ੍ਰਾਈਸਿਸ ਕੀ ਰਹਿਣਗੇ?
ਸਰ, ਬਿਲਕੁਲ ਜੈਨੂਅਨ ਹੈ ਪ੍ਰਾਈਸ ਭਾਜੀ।
ਸਰ, ਟਾਈਮਿੰਗ ਕੀ ਰਹੇਗੀ?
ਟਾਈਮਿੰਗ ਸਾਡੀ 1 ਤੋਂ ਲੈ ਕੇ ਰਾਤੀ 12 ਵਜੇ ਤੱਕ।
ਸਰ, ਹੋਮ ਡਿਲੀਵਰੀ ਦਾ ਵੀ ਪ੍ਰਬੰਧ ਹੈ?
ਹਾਂਜੀ, ਹਾਂਜੀ, ਜ਼ੋਮੈਟੋ, ਸਵਿਗੀ, ਪਲੱਸ ਹੋਮ ਡਿਲੀਵਰੀ।
ਸਰ, ਇਹਦੇ ਬਾਰੇ ਵੀ ਦੱਸ ਦਿਓ ਕਿ ਅਗਰ ਕੋਈ ਨੀਡੀ ਹੈ ਜਾਂ ਜ਼ਰੂਰਤਮੰਦ ਹੈਗਾ, ਅਗਰ ਕੋਈ ਬੈਠਣਾ ਕੇ ਪਾਰਟੀ ਵਗੈਰਾ ਕਰਨਾ, ਉਹਦਾ ਵੀ ਪ੍ਰਬੰਧ
ਹਾਂ, ਜ਼ਰੂਰ, ਕਿੱਟੀ ਪਾਰਟੀ ਵਗੈਰਾ, ਕੋਈ ਕਿਸੇ ਨੇ ਗੈਟ ਟੂਗੇਦਰ ਕਰਨੀ ਹੋਵੇ ਤੇ 30-40 ਬੰਦੇ ਸਿਟਿੰਗ ਅੰਦਰ ਹੈਗੀ ਹੈ ਤੇ ਹੋ ਸਕਦੀ ਹੈ ਅੰਦਰ।
ਸਰ, ਹੋਰ ਵੀ ਦੱਸ ਦਿਓ, ਹੋਰ ਕਿਹੜੀ ਕਿਹੜੀ ਸਪੈਸ਼ਲਿਟੀ ਹੈਗੀ ਹੈ ਤੁਹਾਡੇ ਇੱਥੋਂ ਰੈਸਟੋਰੈਂਟ ਦੀ?
ਤੁਸੀਂ ਇੱਕ ਵਾਰੀ ਆਓ ਭਾਜੀ, ਤੁਸੀਂ ਆਪ ਹੀ ਕਹੋਗੇ ਕਿ ਇੱਕ ਵਾਰ ਤੁਸੀਂ ਆਓ ਤਾਂ ਸਹੀ। ਇੱਕ ਵਾਰ ਆਉਣ ਦੀ ਦੇਰ ਹੈ ਵੀਰ ਜੀ ਦੇ ਅੰਦਰ ਬਸ, ਤੇ ਉਸ ਤੋਂ ਬਾਅਦ ਤੁਸੀਂ ਆਪ ਹੀ ਕਹੋਗੇ ਅਸੀਂ ਕਿੱਥੇ ਆ ਗਏ ਹਾਂ।
ਹਾਂ, ਵੀਰ ਜੀ ਬੜਾ ਜਿਹਾ ਉਹ ਯੂਨੀਕ ਜਿਹਾ ਨਾਮ ਹੈ, ਇਹ ਫਰੈਂਚਾਈਜ਼ ਬੜੀ ਅਲੱਗ ਤਰ੍ਹਾਂ ਦੀ ਲੱਗਦੀ ਹੈ। ਕਿਸ ਤਰ੍ਹਾਂ ਦਾ ਲੱਗਦਾ ਕਿ ਰਿਸਪੌਂਸ ਕਿਸ ਤਰ੍ਹਾਂ ਦਾ ਰਹੇਗਾ?
ਰਿਸਪੌਂਸ ਭਾਜੀ ਤੁਹਾਨੂੰ ਦੱਸੇਗਾ, ਪੰਜਾਬ ਵਾਲੇ ਦੱਸਣਗੇ ਤੁਹਾਨੂੰ ਰਿਸਪੌਂਸ ਕਿਵੇਂ ਦਾ ਲੱਗਿਆ, ਤੁਹਾਨੂੰ ਆਪ ਪਤਾ ਲੱਗ ਜੂਗਾ।
ਸਰ, ਡੀਲਿੰਗ ਵਗੈਰਾ, ਪ੍ਰੈਪਰੇਸ਼ਨ ਬਾਰੇ, ਇਹਦੇ ਬਾਰੇ ਵੀ ਦੱਸ ਦਿਓ, ਤੁਹਾਡੇ ਕੁੱਕ ਜਿਹੜੇ ਆ।
ਹਾਂ, ਸਾਡੇ ਕੁੱਕ ਸਾਰੇ ਕੰਪਨੀ ਤੋਂ ਹਾਇਰ ਹੁੰਦੇ ਨੇ ਸਾਰੇ। ਸਾਰਾ ਮਾਲ ਸਾਰਾ ਕੰਪਨੀ ਵੱਲੋਂ ਆਉਂਦਾ ਹੈਗਾ ਤੇ ਅਸੀਂ ਕੋਈ ਆਪਣਾ ਲੋਕਲ ਚੀਜ਼ਾਂ ਅਸੀਂ ਯੂਜ਼ ਨਹੀਂ ਕਰਦੇ। ਲੋਕਲ ਜਿਵੇਂ ਮੈਦਾ ਚਾਪ ਯੂਜ਼ ਕਰਦੇ ਨੇ, ਸਾਡੀ ਕੋਈ ਲੋਕਲ ਚੀਜ਼ ਯੂਜ਼ ਨਹੀਂ ਹੁੰਦੀ। ਸਾਰਾ ਪ੍ਰੋਪਰ ਪੂਰਾ ਸਾਡਾ ਕੰਪਨੀ ਵੱਲੋਂ ਮਾਲ ਆਉਂਦਾ ਵਧੀਆ।
ਸਫਾਈ ਨੂੰ ਲੈ ਕੇ ਕਿਸ ਤਰ੍ਹਾਂ ਦਾ ਪ੍ਰਬੰਧ ਹੈ?
ਬਿਲਕੁਲ ਸਰ, ਤੁਸੀਂ ਦੇਖ ਸਕਦੇ ਹੋ ਅੰਦਰ, ਤੁਸੀਂ ਆਪ ਦੇਖ ਹੀ ਰਹੇ ਹੋ ਅੰਦਰ, ਤੁਸੀਂ ਦੇਖ ਸਕਦੇ ਹੋ।
ਨਹੀਂ, ਅਸੀਂ ਦੇਖ ਵੀ ਰਹੇ ਹਾਂ ਕਿ ਸਫਾਈ ਦਾ ਬਹੁਤ ਖਾਸ ਧਿਆਨ ਰੱਖਿਆ ਜਾ ਰਿਹਾ ਹੈ। ਔਰ ਹਰ ਚੀਜ਼ ਜਿਹੜੀ ਹੈ ਇਹਨਾਂ ਦੀ ਪਿਓਰ ਹੈਗੀ ਹੈ, ਕੋਈ ਇਹਦੇ ਵਿੱਚ ਮਿਲਾਵਟ ਨਹੀਂ, ਬਿਲਕੁਲ ਸ਼ੁੱਧ ਜਿਹੜੀ ਚੀਜ਼ ਹੈਗੀ ਹੈ। ਫਿਰ ਤੁਹਾਨੂੰ ਜਿਹੜਾ ਹੈ ਨੋਨ ਵੈਜ ਜਿਹੜੀਆਂ ਚੀਜ਼ਾਂ ਹੁੰਦੀਆਂ, ਉਹਨੂੰ ਵੈਜ ਮਿਲਣਗੀ ਤੁਹਾਨੂੰ।
ਹਾਂਜੀ, ਹਾਂਜੀ।
ਇਹਨਾਂ ਦੀ ਸਪੈਸ਼ਲਿਟੀ ਇਹ ਹੈਗੀ ਹੈ। ਔਰ ਆਪਾਂ ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗੇ ਕਿ ਜਲਦੀ ਤੋਂ ਜਲਦੀ ਵੀਰ ਜੀ ਮਲਾਈ ਚਾਂਪ ਵਾਲੇ ਕੋਲ ਪੁੱਜੋ ਔਰ ਇਹਨਾਂ ਦਾ ਟੇਸਟ ਜਿਹੜਾ ਹੈ ਉਹ ਚੈੱਕ ਕਰੋ।
ਮਲਾਈ ਚਾਪ ਹੈ, ਚਿਕਨ ਟਿੱਕਾ ਹੈ, ਮਟਨ ਟਿੱਕਾ ਹੈ ਤੇ ਵੈਜ ਕੋਰਮਾ ਹੈ, ਬਟਰ ਚਿਕਨ ਹੈ ਤੇ ਮਟਨ ਬਿਰਿਆਨੀ ਹੈ। ਸਾਰਾ ਮਤਲਬ ਨੋਨ ਵੈਜ ਦਾ ਨਾਮ ਨੋਨ ਵੈਜ ਹੈ, ਇਹ ਸਾਰਾ ਤੁਹਾਨੂੰ ਵੈਜ ਵੀ ਦਵਾਂਗੇ ਸਰ।
ਸਰ, ਬਹੁਤ ਸਾਰੇ ਦਰਸ਼ਕ ਤੁਹਾਨੂੰ ਦੇਖ ਰਹੇ ਆ, ਇਲਾਕਾ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਸੰਦੇਸ਼ ਦਵਾਂਗਾ ਕਿ ਤੁਸੀਂ ਇੱਕ ਵਾਰੀ ਵੀਰ ਜੀ ਦੇ ਇੱਕ ਵਾਰੀ ਆਓ ਤੇ ਜ਼ਰੂਰ ਟਰਾਈ ਕਰੋ, ਇੱਕ ਵਾਰ ਵੀਰ ਜੀ ਦੇ ਚਾਪ ਖਾ ਕੇ ਦੇਖੋ। ਤੁਸੀਂ ਇੱਥੇ ਆਸ-ਪਾਸ ਖਾ ਰਹੇ ਹੋ, ਸਭ ਦੇਖ ਰਹੇ ਹੋ, ਲੇਕਿਨ ਵੀਰ ਜੀ ਜ਼ਰੂਰ ਟਰਾਈ ਕਰੋ, ਤੁਹਾਨੂੰ ਖੁਦ ਪਤਾ ਲੱਗੇਗਾ ਕਿ ਵੀਰ ਜੀ ਤੁਹਾਨੂੰ ਕੀ ਖਵਾ ਰਹੇ ਹੈ।
ਸਰ, ਇੱਕ ਸਾਲ ਦਾ, ਨਵੇਂ ਸਾਲ ਦਾ ਤੋਹਫਾ ਦੇਣ ਜਾ ਰਹੇ ਹੋ?
ਹਾਂ, ਜ਼ਰੂਰ, ਜ਼ਰੂਰ।
ਸਾਡੇ ਨਾਲ ਜਿਹੜੇ ਇੱਥੋਂ ਦੇ ਓਨਰ ਹੈਗੇ ਗੌਰਵ ਜੀ, ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਰੈਸਟੋਰੈਂਟ ਬਾਰੇ ਕੀ ਕਹਿਣਾ ਚਾਹੁੰਦੇ ਨੇ। ਸਾਡੇ ਨਾਲ ਇੱਥੋਂ ਦੇ ਜਿਹੜੇ ਓਨਰ ਹੈ ਗੌਰਵ ਜੀ, ਉਹ ਵੀ ਮੌਜੂਦ ਨੇ। ਇਹ ਕੀ ਸੋਚ ਕੇ ਇਹ ਫਰੈਂਚਾਈਜ਼ ਲੈ ਕੇ ਆਏ ਹੈ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਇਹਨਾਂ ਦੀ ਜਿਹੜੀ ਹੈ ਜੰਮੂ ਵੀ ਬ੍ਰਾਂਚ ਹੈਗੀ ਹੈ, ਹਾਲ ਹੀ ਵਿੱਚ ਇਹਨਾਂ ਨੇ ਗੁਰਦਾਸਪੁਰ ਵਿੱਚ ਵੀ ਇਸ ਦੀ ਓਪਨਿੰਗ ਕਰ ਦਿੱਤੀ ਹੈ। ਤੋ ਗੌਰਵ ਜੀ ਕੋਲ ਪੁੱਛਾਂਗੇ ਆਪਾਂ ਇਸ ਵੀਰ ਜੀ ਮਲਾਈ ਚਾਂਪ, ਸਰ, ਕੀ ਸੋਚ ਕੇ ਜਿਹੜਾ ਗੁਰਦਾਸਪੁਰ ਲੈ ਕੇ ਆਏ ਹੋ?
ਦੇਖੋ ਸਰ, ਰਾਈਟ now position ਹੈ ਕਿ ਬਹੁਤ most of the people vegetarian ਬਣ ਗਏ ਆ।
ਜੀ, ਬਿਲਕੁਲ।
ਨੋਨ ਵੈਜ ਕਾਫੀ ਜਣੇ ਅਵੋਇਡ ਕਰਦੇ ਪਏ ਆ ਤੇ ਆਪਾਂ ਖੁਦ ਵੀ ਵੈਜੀਟੇਰੀਅਨ ਨੂੰ ਪ੍ਰਮੋਟ ਕਰ ਰਹੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਵੈਰਾਈਟੀ ਲੈ ਕੇ ਆਈਏ ਵੈਜ 'ਚ। ਸਾਡੇ ਮਤਲਬ ਕਿ ਸਾਡੇ ਕੋਲ ਘੱਟੋ ਘੱਟ 100 ਪਲੱਸ ਆਈਟਮਸ ਆ ਜਿਹੜੀਆਂ ਬਿਲਕੁਲ ਡਿਫਰੈਂਟ ਹੈ ਵੈਜ 'ਚ। ਫਰਾਈਡ ਹੈ, ਤੰਦੂਰ 'ਚ ਹੈ, ਗ੍ਰੇਵੀ 'ਚ ਹੈ, ਤੇ ਨਾਮ ਥੋੜੇ ਸੇ ਅਸੀਂ ਡਿਫਰੈਂਟ ਰੱਖੇ ਦੇ ਆ, ਬਟ ਹੋਏਗਾ ਉਹ ਪਿਓਰ ਵੈਜ।
ਸਰ, ਅਸੀਂ ਜਦੋਂ ਆਪਾਂ ਮੈਨਿਊ ਪੜ੍ਹ ਰਹੇ ਸੀ ਤੇ ਉਹਦੇ ਵਿੱਚ ਲਿਖਿਆ ਸੀ ਕਿ ਹਾਂ ਵੀ ਕਬਾਬ ਹੈ, ਪਰ ਲਿਖਿਆ ਕਿ ਵੈਜ ਹੈ, ਪਰ ਕਿਸ ਤਰ੍ਹਾਂ ਦਾ ਬਿਲਕੁਲ ਯੂਨੀਕ ਹੈ?
ਦੇਖੋ ਸਰ, ਇਹ ਨਾ ਪਲਾਂਟ ਬੇਸਡ ਮੀਟ ਹੈ ਤੇ ਸੋਇਆਬੀਨ ਤੋਂ ਬਣੇਗਾ।
ਜੀ।
ਤੇ ਜਿਹੜੇ ਹੋਰ ਪਲਾਂਟ ਤੋਂ ਬਣ ਸਕਦਾ, ਜਿੱਥੋਂ ਅਸੀਂ ਰੇਸ਼ੇਦਾਰ ਚੀਜ਼ ਕੱਢ ਸਕਦੇ ਹਾਂ, ਉਹ ਚੋਂ ਇਹ ਕੱਢ ਕੇ ਅਸੀਂ ਪਲਾਂਟ ਬੇਸਡ ਮੀਟ ਬਣਦਾ। ਉਸ ਚੋਂ ਅਸੀਂ ਕਬਾਬ ਦੀ ਸ਼ੇਪ 'ਚ ਦਿੱਤਾ ਉਹਨੂੰ, ਉਹ 'ਚ ਅਸੀਂ ਫਰਾਈਡ ਚਿਕਨ ਟਾਈਪ ਵੀ ਬਣਾਏ ਦਾ, ਉਹ ਵੀ ਹੈ। ਲੈਗ, ਸਾਡੇ ਕੋਲ ਇੱਕ ਬੜਾ ਸਪੈਸ਼ਲਿਟੀ ਹੈ, ਵੈਜ ਲੈਗ ਪੀਸ ਹੈਗੇ ਆ, ਉਹ ਹੋਏਗਾ ਸੋਇਆਬੀਨ ਹੀ, ਬਟ ਸ਼ੇਪ ਉਹਦੀ ਉਹਦੇ ਵਰਗੀ ਹੋਏਗੀ।
ਤਕਰੀਬਨ ਗੱਲ ਕਰੀਏ ਤਾਂ ਪੂਰਾ 100% ਵੈਜ ਹੋਏਗਾ।
100% ਵੈਜ ਹੈ ਜੀ, 100% ਵੈਜ ਪਿਓਰ ਸੋਇਆ।
ਸਰ, ਟਾਈਮਿੰਗ ਕੀ ਰਹੇਗੀ, ਇਹਦੇ ਬਾਰੇ ਦੱਸ ਦਿਓ।
ਟਾਈਮਿੰਗ ਹਲੇ ਸਰ ਸਰਦੀਆਂ ਵਿੱਚ ਅਸੀਂ ਕੋਈ 12, 12:30 ਸ਼ੁਰੂ ਕਰਕੇ ਤੇ 10, 10:30 ਵਜੇ।
ਸਰ, ਤੁਸੀਂ ਨਵੇਂ ਸਾਲ ਦਾ ਤੋਹਫਾ ਦੇਣ ਜਾ ਰਹੇ ਹੋ ਗੁਰਦਾਸਪੁਰ ਵਾਸੀਆਂ ਨੂੰ, ਕੀ ਆਸ ਕਰਦੇ ਹੋ ਗੁਰਦਾਸਪੁਰ ਵਾਸੀਆਂ ਕੋਲ?
ਸਰ, ਗੁਰਦਾਸਪੁਰ ਵਾਸੀਆਂ ਤੋਂ ਬੜੀ ਉਮੀਦ ਹੈ ਜੀ, ਸਾਰੇ ਆਣ, ਆਪਣਾ ਇੱਕ ਵਾਰ ਟੇਸਟ ਕਰਨ, ਜੇ ਅੱਛਾ ਲੱਗੇਗਾ ਤੇ ਫਿਰ ਆਣ। ਅਸੀਂ ਇਹੀ ਕਹਿੰਦੇ ਕਿ ਇੱਕ ਵਾਰ ਜ਼ਰੂਰ ਆਣ ਸਾਡੇ ਕੋਲ।
ਇਹ ਸਨ ਸਾਡੇ ਨਾਲ ਗੌਰਵ ਜੀ, ਜੋ ਕਿ ਹਾਲ ਹੀ ਵਿੱਚ ਜਿਹੜਾ ਹੈ ਪਹਿਲਾਂ ਜੰਮੂ ਜਿਹੜੇ ਹੈ ਚਲਾ ਰਹੇ ਨੇ ਫਰੈਂਚਾਈਜ਼, ਔਰ ਇਸ ਦੇ ਨਾਲ ਨਾਲ ਗੁਰਦਾਸਪੁਰ ਵਾਸੀ ਵਾਸਤੇ ਵੀ ਤੋਹਫਾ ਲੈ ਕੇ ਆਏ ਨੇ। ਤੋਂ ਆਸ ਕਰਦੇ ਹਾਂ ਕਿ ਗੁਰਦਾਸਪੁਰ ਵਾਸੀ ਇਸ ਨੂੰ ਪਸੰਦ ਕਰਨਗੇ ਔਰ ਇੱਕ ਵਾਰ ਇਹਨਾਂ ਨੂੰ ਜ਼ਰੂਰ ਮੌਕਾ ਦੇਣਗੇ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਜੀ ਸਰ।
ਹਾਂ, ਮੈਂ ਸਤੀਸ਼ ਮਾਇਨ। ਅਸੀਂ ਸਨ 2006 ਦਾ ਜੀਕੇ ਫੈਮਿਲੀ ਰੈਸਟੋਰੈਂਟ ਰਨ ਕਰਦੇ ਪਏ ਹਾਂ, ਜਿਹਦੇ ਵਿੱਚ ਸਾਡੇ ਕੋਲ ਮਲਟੀ ਕੁਜ਼ੀਨ ਰੈਸਟੋਰੈਂਟ ਸੀ, ਵੈਜ ਐਂਡ ਨੋਨ veg ਦੋਨੋਂ ਅਵੇਲੇਬਲ ਸੀਗਾ। ਪਰ ਸਾਡਾ ਕਰੇਜ਼ ਸੀਗਾ ਇੱਕ ਵੈਜ ਵਾਲੇ ਪਾਸੇ ਜਾਣ ਦਾ। ਅੱਜ ਅਸੀਂ ਸਾਨੂੰ ਜਿਹੜਾ ਵਾ ਇਹ ਗੁਰਦਾਸਪੁਰ ਨੂੰ ਇੱਕ ਤੋਹਫਾ ਦਿੱਤਾ ਵਾ ਪਿਓਰ ਵੈਜ ਰੈਸਟੋਰੈਂਟ ਦਾ, ਪੂਰਾ ਹਾਈਜੈਨਿਕ। ਇਹਦੇ ਵਿੱਚ 100 ਤੋਂ ਪਲੱਸ ਆਈਟਮਸ ਨੇ, ਪੂਰੀ ਵੈਜ ਹੈ। ਤੇ ਮੇਰੀ ਗੁਰਦਾਸਪੁਰ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਤੁਸੀਂ ਇੱਕ ਵਾਰੀ ਆਓ, ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਵੀਰ ਜੀ ਮਲਾਈ ਚਾਂਪ ਦੇ ਉੱਪਰ ਆਓ ਤੇ ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਅਸੀਂ ਤੁਹਾਡੀ ਸੇਵਾ ਦੇ ਉੱਪਰ ਖਰੇ ਉਤਰਾਂਗੇ, ਤੁਹਾਨੂੰ ਵਿਸ਼ਵਾਸ ਹੋਣੇ ਇਸ ਗੱਲ ਦਾ।